ਜਦੋਂ ਗੁਰੂ ਗੋਬਿੰਦ ਸਿੰਘ ਜੀ ਛਾਤੀ 'ਤੇ ਜ਼ਖਮ ਹੋ ਗਿਆ ਸੀ, ਉਸ ਸਮੇਂ ਸਿੱਖਾਂ ਨੇ ਇੱਕ ਅੰਗਰੇਜ਼ ਡਾਕਟਰ ਨੂੰ ਬੁਲਾਇਆ ਸੀ। ਡਾਕਟਰ ਨੇ ਕਿਹਾ, ਜ਼ਖਮ ਕਾਫੀ ਡੂੰਘਾ ਹੈ ਅਤੇ ਡਾਕਟਰ ਨੇ ਉਸ ਜ਼ਖਮ ਉੱਪਰ ਨੌ ਟਾਂਕੇ ਲਗਾਏ ਸੀ। ਡਾਕਟਰ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਸੀ ਕਿ ਭਾਰੀ ਅਤੇ ਜ਼ੋਰ ਵਾਲਾ ਕੰਮ ਨਹੀਂ ਕਰਨਾ, ਨਹੀਂ ਤਾਂ ਟਾਂਕੇ ਖੁੱਲ੍ਹ ਸਕਦੇ ਹਨ। ਕੁਝ ਸਮੇਂ ਬਾਅਦ ਗੁਰੂ ਜੀ ਸਿੱਖਾਂ ਦੇ ਕੋਲ ਜਾ ਕੇ ਬੈਠ ਜਾਂਦੇ ਹਨ। ਉੱਥੇ ਗੁਰੂ ਦੇ ਸਿੱਖ ਇੱਕ ਕਮਾਨ 'ਤੇ ਤੰਤੀ ਚੜ੍ਹਾ ਰਹੇ ਸਨ, ਪਰ ਸਿੱਖਾਂ ਕੋਲੋਂ ਕਮਾਨ 'ਤੇ ਤੰਤੀ ਨਹੀਂ ਚੜ੍ਹੀ। ਤੰਤੀ ਧਾਗਾ ਜਾਂ ਤਾਰ ਉਹ ਹੁੰਦੀ ਹੈ ਜਿਹੜੀ ਕਮਾਨ ਦੇ ਦੋਨਾਂ ਸਿਰਿਆਂ 'ਤੇ ਬੰਨ੍ਹੀ ਜਾਂਦੀ ਹੈ। ਤਾਂ ਗੁਰੂ ਜੀ ਨੇ ਸਿੱਖਾਂ ਕੋਲੋਂ ਉਹ ਕਮਾਨ ਲੈ ਕੇ ਉਸ ਉੱਪਰ ਤੰਤੀ ਚੜ੍ਹਾਉਣ ਲੱਗੇ। ਉਹ ਧਾਗਾ ਜਾਂ ਤਾਰ ਤੰਤੀ ਤਾਂ ਗੁਰੂ ਸਾਹਿਬ ਜੀ ਨੇ ਕਮਾਨ 'ਤੇ ਚੜ੍ਹਾ ਦਿੱਤੀ, ਪਰ ਗੁਰੂ ਸਾਹਿਬ ਜੀ ਦੇ ਜ਼ਖਮ ਤੋਂ ਜਿਹੜੇ ਨੌ ਟਾਂਕੇ ਲੱਗੇ ਸੀ, ਉਹ ਸਾਰੇ ਹੀ ਉਧੜ ਗਏ। ਟਾਂਕੇ ਉਧੜਨ ਕਾਰਨ ਜ਼ਖਮ 'ਚੋਂ ਖੂਨ ਰਿਸਣ ਲੱਗਿਆ ਅਤੇ ਗੁਰੂ ਸਾਹਿਬ ਜੀ ਨੇ ਕਿਹਾ, ਮੇਰਾ ਹੁਣ ਅੰਤਮ ਸਮਾਂ ਨੇੜੇ ਆ ਗਿਆ ਹੈ। ਪਰ ਜਿਹੜੇ ਨੌ ਟਾਂਕੇ ਜੜੇ ਸੀ, ਉਹ ਨੰਦੇੜ ਦੇ ਨਾਮ ਦੇ ਸਥਾਨ 'ਤੇ ਸੀ ਅਤੇ ਨੌ ਟਾਂਕੇ ਉਧੜਨ ਕਾਰਨ ਹੀ ਉਸ ਜਗ੍ਹਾ ਦਾ ਨਾਮ ਨੰਦੇੜ ਸਾਹਿਬ ਪਿਆ ਸੀ। ਵਾਹਿਗੁਰੂ ਜੀ ਕਾ ਖਾਲਸਾ।